ਲਵ ਮੈਰਿਜ ਹੋਈ ਸੀ ਕਿ ਅਰੇਂਜ ਮੈਰਿਜ ਹੋਈ ਸੀ?
ਅਰੇਂਜ ਮੈਰਿਜ ਹੋਈ ਸੀ ਜੀ।
ਅਰੇਂਜ ਮੈਰਿਜ ਹੋਈ ਵੀ ਸੀਗੀ।
ਹਾਂਜੀ, ਘਰਦਿਆਂ ਨੇ ਕੀਤਾ ਜੀ ਧੱਕੇ ਨਾਲ ਜੀ।
ਘਰਦਿਆਂ ਨੇ ਧੱਕੇ ਨਾਲ ਵਿਆਹ ਕੀਤਾ।
ਮੈਂ ਤਾਂ ਕਿਹਾ ਸੀ ਕੁੜੀ ਸਹੀ ਨਹੀਂ ਜੀ ਉਹਨਾਂ ਨੇ, ਤੇ ਉਹਨਾਂ ਨੇ ਕਰਾ ਕਰਤਾ ਜੀ ਧੱਕੇ ਨਾਲ।
ਹਾਂ।
ਕੁੜੀ ਇੰਨੀ ਸਿਹਾਰ ਵਾਲੀ ਸੀ ਜੀ, ਆਪ ਇੰਨੇ ਸਿਹਾਰ ਹੈ ਨਹੀਂ, ਆਪਾਂ ਤੁਹਾਨੂੰ ਵੇਖਦੇ ਸੀ ਰਹੇ ਹਾਂ ਜੀ।
ਅੱਛਾ ਜੀ।
ਨਾ ਤਾਂ ਸਾਡੇ ਘਰ ਦੇ ਇੰਨੇ ਸਿਹਾਰ ਆ, ਮਾਂ ਪਿਓ ਵੀ ਮੇਰਾ ਇੰਨਾ ਸਿਹਾਰ ਹੈ ਨਹੀਂ ਜੀ, ਤੇ ਉਹ ਕੁੜੀ ਧੱਕਾ ਹੀ ਕਰਦੀ ਸੀ ਮੇਰੇ ਨਾਲ।
ਹਾਂ। ਹਾਂ। ਅੱਛਾ।
ਹਾਂਜੀ, ਦੋ ਦੋ ਮਹੀਨੇ ਘਰੇ ਵੀ ਨਹੀਂ ਆਉਂਦੀ ਸੀ ਜੀ ਉਹ। ਬਸ ਵਿਆਹ ਹੋਏ ਨੂੰ ਚਾਰ ਮਹੀਨੇ ਜੀ।
ਅੱਛਾ, ਵਿਆਹ ਹੋਏ ਨੂੰ ਕਿੰਨਾ ਟਾਈਮ ਹੋਇਆ ਸੀਗਾ? ਚਾਰ ਮਹੀਨੇ ਹੋ ਗਏ, ਦੋ ਦੋ ਮਹੀਨੇ ਫਿਰ ਤਾਂ ਦੋ ਮਹੀਨੇ ਘਰੇ ਰਹੇ ਤੇ ਦੋ ਉੱਥੇ ਲਾਏ ਉਹਨੇ।
ਹਾਂ, ਦੋ ਉੱਥੇ ਹੀ ਰਹਿੰਦੀ ਸੀ, ਦੋ ਮਹੀਨੇ ਰਹੀ ਹੈ ਮੇਰੇ ਕੋਲ ਤਾਂ ਟੈਕ ਕੇ ਜੀ, ਕਦੋਂ ਵਿਆਹ ਹੋ ਗਿਆ ਸੀ ਜੀ।
ਅੱਛਾ। ਨਹੀਂ, ਜਦੋਂ ਤੇਰਾ ਵਿਆਹ ਹੋਇਆਗਾ ਤੇ ਆਸੇ ਪਾਸਿਓਂ ਪਤਾ ਕੀਤਾ ਸੀਗਾ?
ਆਸੋ ਪਤਾ ਦਾ ਕੀਤਾ ਸੀ, ਫੈ- ਪਤਾ ਦਾ ਕੀਤਾ ਸੀ ਜੀ ਅਸੀਂ।
ਹਾਂ।
ਤੇ ਬਸ ਉਹ ਘਰਦਿਆਂ ਨੇ ਹੁਣ ਸਗਨ ਪਤਾ ਕਹਿੰਦੇ ਸਾਡੀ ਬੇਇੱਜ਼ਤੀ ਹੁੰਦੀ ਆ, ਤੂੰ ਸਾਡੀ ਮੰਨ ਲਾ।
ਹਾਂ।
ਫਿਰ ਘਰ ਦੇ ਕਹਿੰਦੇ, ਮੇਰਾ ਡੈਡੀ ਕਹਿੰਦਾ ਮੈਂ ਕੋ ਖਾ ਕੇ ਮਰੂੰਗਾ, ਤੂੰ ਨਾ ਇੱਥੇ ਰਿਸ਼ਤਾ ਕਰਾਇਆ।
ਹੂੰ। ਹਾਂ।
ਤੇ ਹੁਣ ਮੇਰੇ ਘਰ ਦੇ ਵੀ ਪਛਤਾਉਂਦੇ ਆ ਜੀ।
ਹਾਂ।
ਐਂ ਹੋਈ ਸੀ ਚੱਕਰ। ਤੇ ਮੁੜ ਕੇ ਉਹਨੇ ਪਰਚਾ ਪਵਾਤਾ ਦਾਜ ਦੂਜ ਦਾ, ਇਹਨੂੰ ਪਤਾ ਨਹੀਂ ਕਾ
ਜੀ।
ਚਾਰ ਸੌ ਅਠਾਨਵੇਂ ਦਾ ਪਰਚਾ ਜੀ।
ਅੱਛਾ, ਚਾਰ ਸੌ ਅਠਾਨਵੇਂ ਦਾ।
ਹਾਂਜੀ ਹਾਂਜੀ ਹਾਂਜੀ।
ਅ, ਤੁਹਾਡੇ ਕੋਲ ਕੰਮ ਕੀ, ਤੂੰ ਅ, ਤੇਰਾ ਬਾਪੂ ਕੀ ਕੰਮ ਕਰਦਾ ਗਾ?
ਉਹਦੇ ਲੇਬਰ 'ਚ ਜਾਂਦਾ, ਦਿਹਾੜੀ ਧੂੜੀ ਜਾਂਦਾ ਵਿਚਾਰਾ।
ਦਿਹਾੜੀ ਦੂੜੀ ਕਰਦਾ ਗਾ।
ਹਾਂ,
ਤੁਸੀਂ ਇਹਨਾਂ ਦੇ ਅ, ਗਵਾਂਢੀ ਹੈ?
ਗੁਆਂਢੀ ਆ ਜੀ। ਹਾਂਜੀ ਹਾਂਜੀ।
ਨਾਲ ਹੀ ਚਾਚੇ ਦਾ ਮੁੰਡਾ ਹੀ ਹੈ ਜੀ।
ਅੱਛਾ।
ਹਾਂਜੀ,
ਤੇ ਜਿਹੜਾ ਇਹ ਅ, ਕੁੜੀ ਦੀ ਕੋਈ ਲੜਾਈ ਲੜੂਈ ਪਹਿਲਾਂ ਆਪਸ 'ਚ ਹੋਈ?
ਨਹੀਂ, ਲੜਾਈ ਤਾਂ ਨਹੀਂ ਹੋਈ, ਆਪਾਂ ਇਹੀ ਤਾਂ ਗੱਲ ਕੋਈ ਸੁਣੀ ਨਹੀਂ।
ਅੱਛਾ। ਹਾਂ।
ਪਰ ਐ ਵੀ ਬੋਲਚਾਲ ਤਾਂ ਹੁਣ ਜਿਵੇਂ ਕਹਿੰਦੇ ਹੁੰਦੇ ਭਾਂਡੇ ਖੜਕਦੇ ਰਹਿੰਦੇ ਆ, ਮਾੜਾ ਮੋਟਾ ਨੋਕ ਝੋਕ ਹੁੰਦੀ ਰਹਿੰਦੀ ਹੈ।
ਹਾਂ।
ਵੀ ਉਸ ਤਰ੍ਹਾਂ ਦੀ ਕੋਈ ਹੋਈ ਲੜਾਈ ਇਹੋ ਜਿਹੀ ਕੋਈ ਸੁਣੀ ਨਹੀਂ ਗੱਲਬਾਤ।
ਅੱਛਾ ਜੀ।
ਹਾਂ।
ਤੇ ਹੁਣ ਕੀ ਹੈ ਵੀ ਉਹ ਕੁੜੀ ਵਾਪਸ ਘਰੇ ਆ ਨਹੀਂ ਰਹੀ?
ਵਾਪਸ ਆ ਆ ਹੀ ਨਹੀਂ ਰਹੀ ਜੀ।
ਅੱਛਾ, ਕਾਹ ਤੋਂ?
ਬਸ ਉਹਦਾ ਹੀ ਪਤਾ ਜੀ ਹੁਣ ਕੀ ਪਤਾ ਕਿੱਥੇ ਗਈ ਵੀ ਹੈ ਜੀ ਉਹ, ਉਹਨਾਂ ਰੱਬ ਨੂੰ ਹੀ ਪਤਾ ਜੀ ਹੁਣ।
ਅੱਛਾ, ਤੁਸੀਂ ਅ, ਪੰਚਾਇਤ ਮੌਜੂਦ ਕੀਤੀ ਕੋਈ?
ਹਾਂਜੀ ਹਾਂਜੀ, ਪੰਚਾਇਤ ਕੀਤੀ ਸੀਗੀ ਜੀ।
ਅੱਛਾ।
ਤੇ ਪੰਚਾਇਤ ਨੇ ਵੀ ਗੱਲ ਰਾਹ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਗਾਂਹ ਜਿਹੜੇ ਮਤਲਬ ਕੁੜੀ ਵਾਲਾ ਪਰਿਵਾਰ ਹੈ ਤੇ ਜਾਂ ਕੋਈ ਅ, ਉਹਨਾਂ ਦੇ ਕੋਈ ਵੀ ਕੀਤੇ ਵੇ ਹੋਣਗੇ ਹਨਾ ਵੀ, ਉਸ ਵਕਤ ਨਹੀਂ ਸਾਥ ਦਿੱਤਾ ਉਹਨਾਂ ਨੇ, ਵੀ ਹੋਇਆ ਨਹੀਂ ਗਾ ਹੱਲ।
ਹਾਂ। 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 ਅੱਛਾ, ਹੱਲ ਹੋਇਆ ਨਹੀਂਗਾ।
ਹਾਂ, ਇੱਧਰ ਤਾਂ ਆਪਦੇ ਵੱਲੋਂ ਤਾਂ ਪੂਰੀ ਆਪਾਂ ਕੋਸ਼ਿਸ਼ ਕੀਤੀ ਸੀਗੀ ਪੰਚਾਇਤ ਵੱਲੋਂ, ਤੇ ਭਈ ਰਾਹ ਚੱਲ ਪੈ ਜੇ ਰਾਹ ਸਰ ਗੱਲ
ਹਾਂ।
ਉਹਦਾ ਹੀ
ਹਾਂ।
ਇਹਦੀ।
ਪਤਾ ਕੀ ਚੱਕਰ ਆ ਜੀ, ਮੈਨੂੰ ਤਾਂ ਐਂ ਲੱਗਦਾ ਜੀ ਕਿਵੇਂ ਮੇਰੇ ਆਦੇ ਜੀਜੇ ਨੂੰ ਸਾਂਭੀ ਬੈਠੀ ਹੁੰਦੀ ਹੈ ਜੀ।
ਹਾਂ। ਅੱਛਾ।
ਹਾਂਜੀ, ਮੈਨੂੰ ਤਾਂ ਇਹ ਰੌਲਾ ਲੱਗਿਆ ਜੀ।
ਹਾਂ।
ਮੇਰੇ ਕੋਲ ਤਾਂ ਖੜਦੀ ਨਹੀਂ ਸੀ, ਫੋਨ ਉੱਤੇ ਹੀ ਪੈਂਦੇ ਜੀਜੇ ਦਾ ਨੰਬਰ, ਕਿਤੇ ਵੀਡੀਓ ਕਾਲ ਕੁਛ ਵੀ ਖੋਲਦਾ, ਇੰਸਟਾਗ੍ਰਾਮ ਵੀ ਬਸ ਉਹਦਾ ਹੀ ਸੀ।
ਹਾਂ। ਹਾਂ। ਅੱਛਾ।
ਮੇਰੀ ਤਾਂ ਬਣੀ ਨਹੀਂ ਜੀ, ਕਿੱਦੇ ਦਾ ਵਿਆਹ ਕਰਿਆ ਹੋਇਆ ਉਹ ਕੁੜੀ ਨਾਲ ਮੇਰਾ।
ਅੱਛਾ।
ਮੇਰੇ ਮਤਾ ਦੇ ਮਾਂ ਪਿਓ ਨੂੰ ਬਹੁਤ ਗਾਲਾਂ ਕੱਢਦਾ ਸੀ ਮੈਂ ਤਾਂ ਹੁਣ ਵੀ, ਮੇਰੇ ਨਾਲ ਤੁਸੀਂ ਐਂ ਕੀਤੀ, ਮੈਨੂੰ ਡੋਬਤਾ ਤੁਸੀਂ ਮੈਨੂੰ।
ਹਾਂ। ਹਾਂ।
ਮੈਂ ਤਾਂ ਹੁਣ ਵੀ ਕਹਿੰਦਾ ਕਿਸੇ ਦਾ ਘਰਦਿਆਂ ਨੇ ਵਧੀਆ ਕੁੜੀ ਲਿਆਉਂਦੇ, ਰੋਟੀ ਪਾਣੀ ਦਿੰਦੇ ਨਾਲੇ ਉਹਨੂੰ, ਤੇ ਉਹਨਾਂ ਨਾਲੇ ਆਪ ਵੀ ਪਛਤਾਉਂਦੇ ਆ।
ਹਾਂ। ਅੱਛਾ।
ਤੇ ਐਂ ਸੀ ਚੱਕਰ ਆਂਢੀ ਗੁਆਂਢ ਜੀ ਵੀ ਐਂ ਸਰਪੰਚ ਸਾਡੇ ਪਿੰਡ ਦਾ, ਉਹਨੂੰ ਪਤਾ ਜੀ ਇਹ ਮੁੰਡਾ ਇੰਨੇ ਵਾਲਾ ਹੈ ਨਹੀਂ ਜੀ।
ਹਾਂ। ਹਾਂ।
ਸਾਡੇ ਸਰਪੰਚ ਹੈਗਾ, ਉਹ ਵੀ ਆਪਣੇ ਹਾਮੀ 'ਚ ਖੜਦਾ ਜੀ ਵਿਚਾਰਾ ਉਹ। ਤੇ ਐਂ ਨਹੀਂ ਸਰਪੰਚ ਆਪਣੇ ਪਿੰਡ ਦਾ ਆਪਣੇ ਤੋਂ ਭੱਜ ਜੂਗਾ। ਆਪਾਂ ਤਾਂ ਇੱਕ ਗੱਲ ਉਹ ਕੁੜੀ ਦੇ ਹੱਕ 'ਚ ਕੀਤੀ ਸੀ, ਉਹ ਕੁੜੀ ਆਪਣੇ ਨਾਲ ਖੜੀ ਨਹੀਂ ਜੀ ਉਹ।
ਅੱਛਾ।
ਮੈਂ ਤਾਂ ਬਹੁਤ ਸੋਚਿਆ ਸੀ ਉਹ ਕੁੜੀ ਮੇਰੇ ਰਵੇ ਤੇ ਮੈਂ ਉਹਦੀ ਐਸ ਵੀ ਕਰਾਉਂਦਾ, ਸਾਰਾ ਕੁਝ ਕਰਾਉਂਦਾ, ਉਹ ਕੁੜੀ ਨੇ ਸੋਚਿਆ ਹੀ ਨਹੀਂ ਜੀ ਆਪਣੇ ਬਾਰੇ।
ਹਾਂ।
ਆਹ ਗਵਾਂਢੀ ਇਹਨਾਂ ਨੂੰ ਪੁੱਛ ਲਓ ਸਾਡਾ ਘਰ ਕਿੱਡਾ ਵਧ ਜਾ।
ਅੱਛਾ ਜੀ।
ਬਾਕੀ ਜੀ ਇਹਨਾਂ ਨੇ ਮੈਨੂੰ ਕੋਈ ਗੱਲ ਵੀ ਦੱਸੀ ਸੀਗੀ, ਉਹ ਕਹਿੰਦੇ, ਇਹ ਕਹਿੰਦਾ ਵੀ ਬਾਈ ਮੈਨੂੰ ਦੱਸੀ ਸੀ ਸਪੈਸ਼ਲੀ, ਕਹਿੰਦਾ ਵੀ ਆਪਾਂ ਗਾਂਹ ਗੱਲ ਨਾ ਵਧਾਈਏ ਤੇ ਆਪਾਂ ਇਹ ਗੱਲ ਤੈਨੂੰ ਹੀ ਦੱਸਣੀ ਹੈ।
ਹਾਂ। ਹਾਂ। ਹਾਂ।
ਮੈਂ ਕਿਹਾ ਦੱਸੋ। ਇਹ ਕਹਿੰਦਾ ਵੀ ਮੈਂ ਵੀਡੀਓ ਕਾਲ ਤੇ ਕੁੜੀ ਫੜ ਲਈ ਸੀਗੀ ਗੱਲ ਕਰਦੀ।
ਹਾਂ।
ਉਹਦਾ ਬਈ ਯਾਰ ਮੇਰੀ ਗੱਲ ਸੁਣ, ਉਹਦਾ ਯਾਰ ਮੈਂ ਅੱਜ ਜੀਜੇ ਨੇ ਫੜੀ ਸੀ ਵੀਡੀਓ ਕਾਲ ਤੇ, ਨੰਗੀ ਹੁੰਦੀ ਸੀ ਜੀ, ਕਿਤੇ ਕੁਛ ਵਿਖਾਈ ਜਾਂਦੀ ਹੁੰਦੀ ਸੀ ਜੀ, ਕੁਛ ਕੁਛ।
ਕਿ ਅੱਛਾ, ਕਿਵੇਂ ਜੀ? ਵੀ
ਹਾਂ, ਇਹੀ ਗੱਲ ਮੈਨੂੰ ਦੱਸੀ ਜੀ ਇਹਨੇ। ਤੇ ਬਹੁਤ ਹੀ ਮਾਹੌਲ ਇਹਨਾਂ ਦਾ ਜਨੇ ਇਹ ਮੇਰੇ ਕੋਲ ਰੋਹ ਵੀ ਪੈਂਦਾ ਸੀਗਾ ਜੀ ਕਦੇ ਕਦੇ।
ਅੱਛਾ ਜੀ।
ਹੁਣ ਤਾਂ ਹੀ ਮੰਨ ਕੇ ਚੱਲ ਰਿਸ਼ਤਾ ਟੁੱਟੂਗੇ, ਹੁਣ ਤਾਂ ਆਪਾਂ ਰੱਖਣੀ ਵੀ ਨਹੀਂ ਚਾਹੁੰਦੇ ਉਹਨੂੰ।
ਹਾਂ।
ਕਦੇ ਇਹੋ ਜਿਹਾ ਕੰਮ ਆਪਣੇ ਅੱਖੀ ਹੋ ਜੇ ਤਾਂ ਇਹ ਬੰਦੇ ਦਾ ਮਰਨ ਹੋ ਜਾਂਦਾ ਜੀ ਉਹ। ਤੇ ਆਪਾਂ ਤਾਂ ਇਹੋ ਜਿਹਾ ਕਿ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਤੇ ਰਹਿਣੀ ਤੇਰੇ ਜੀਜੇ ਆਪਦੇ ਜੀਜੇ ਦੇ ਸੀ, ਤੇ ਆਪਾਂ ਨੂੰ ਕਹਿ ਦਿੰਦੇ ਰਹਿ ਪਾ।
ਹਾਂ।
ਕਦੋਂ ਵੀਡੀਓ ਕਾਲਾਂ ਤੇ ਲੀੜੇ ਵਿਖਾਈ ਜਾਂਦੀ ਆ ਲਾ ਲਾ, ਆਪਾਂ ਤਾਂ ਵੀ ਉਹਨੂੰ ਰੱਖ ਨਹੀਂ ਸਕਦੇ, ਆਪਣੇ ਕੋਲ ਤਾਂ ਜਵਾਬ ਆ।
ਜੀ।
ਸਰਪੰਚ ਸਾਡੇ ਪਿੰਡ ਦਾ ਮੇਰੇ ਨਾਲ ਆ ਜੀ।
ਜੀ। ਤੁਸੀਂ ਹੂੰ।
ਅਸੀਂ ਤਾਂ ਇਹੀ ਚਾਹੁੰਦੇ ਸੀਗੇ ਜੀ ਬਸ ਚੱਲ ਘਰ ਬਸ ਜੇ, ਪਰ ਜਿੱਥੋਂ ਤੱਕ ਹੁਣ ਲੱਗਦਾ ਜੀ ਹੁਣ ਅਸੀਂ ਵਸਾ ਵਸਾ ਨਹੀਂ ਸਕਦੇ ਉਹਦੇ ਨਾਲ ਘਰ।
ਹੂੰ। ਅੱਛਾ ਜੀ।
ਅਸੀਂ ਹੋਰ ਥਾਂ ਵਿਆਹ ਕੇ ਇਹਨੂੰ ਜ਼ਿੰਦਗੀ ਇਹਦੀ ਸਫਲ ਕਰ ਦਾਂਗੇ, ਪਰ ਉਹ ਕੁੜੀ ਨਾਲ ਹੁਣ ਨਹੀਂ ਆਪਾਂ ਰਿਸ਼ਤਾ ਰੱਖਣਾ।
ਹਾਂ।
ਬਹੁਤ ਮੰਦਭਾਗੀ ਖਬਰ ਹੈ ਇਹ ਜਿਹੜੀ ਤੁਸੀਂ ਕਰ ਰਹੇ ਹੋ, ਬਹੁਤ ਬੁਰਾ ਹਾਲ ਹੈ ਜੀ।
ਉਹਦਾ ਜੀ ਪਤਾ ਨਾ ਲੈਂਦੇ ਆ, ਹੁਣ ਉਹਦਾ ਮਾਂ ਪਿਓ ਆ, ਮੁੰਡਾ ਥੋੜਾ ਕੁੜੀਆਂ ਲਈ ਫਿਰਦਾ ਹੁੰਦਾ ਬੱਸ ਅੱਡੇ 'ਚ।
ਹਾਂ।
ਮੈਂ ਤਾਂ ਇਹੋ ਜਿਹਾ ਹੈ ਹੀ ਨਹੀਂ, ਨਾ ਤਾਂ ਮੈਂ ਇੰਨੇ ਜੋਗਾ ਹੈਗਾ। ਗਲਤ ਇਲਜ਼ਾਮ ਲਾ ਰਿਹਾ ਜੀ ਮੇਰੇ ਤੇ ਪੂਰੇ ਰੱ- ਰੱਖ ਕੇ ਜੀ, ਕਿਤੇ ਕਹਿੰਦੇ ਆਹ ਕੁੜੀ ਨਾ ਇੱਥੇ ਫੜਿਆ ਗਿਆ, ਇਹ ਇੱਥੇ ਫੜਿਆ ਗਿਆ, ਗਲਤ ਇਲਜ਼ਾਮ ਮੇਰੇ ਤੇ ਪੂਰੇ ਲਾ। ਉਹਦੀ ਮਾਂ ਕਿਹੜੀ ਉਹ ਬੰਦਾ ਸਾਂਭੀ ਬੈਠੀ ਆ, ਕੁੜੀ ਦੀ ਮਾਂ ਜੀ।
ਅੱਛਾ, ਤੈਨੂੰ ਪਤਾ ਇਸ ਚੀਜ਼ ਦਾ?
ਤੇ ਪਤਾ ਹੀ ਹੈ ਜੀ, ਦਸ ਪਤਾ ਲੱਗ ਜਾਂਦਾ ਜੀ।
ਇਹ ਤਾਂ ਤੁਸੀਂ ਮੇਰੇ ਹਿਸਾਬ ਨਾਲ ਗਲਤ ਬਲੇਮ ਲਾ ਰਹੇ ਹੋ ਉਹਨਾਂ ਤੇ ਇਹ ਚੀਜ਼ਾਂ।
ਗਲਤ ਬਲੇਮ ਦਾ ਕਿਵੇਂ ਆ ਜੀ, ਮੇਰੇ ਤੇ ਲਾ ਰਹੇ ਆ, ਮੈਂ ਨਹੀਂ ਕੈਮਰੇ ਮੂਹਰੇ ਲਾ ਸਕਦਾ ਜੀ।
ਨਹੀਂ ਨਹੀਂ, ਗਲਤ ਨਹੀਂ ਜੀ, ਇਹ ਗੱਲ ਬਿਲਕੁਲ ਸਹੀ ਹੈ।
ਹਾਂ।
ਜਿਹੜੇ ਉਹਨਾਂ ਦਾ ਮਤਲਬ ਪਹਿਲਾਂ ਗੱਲ ਚੱਲੀ ਸੀ, ਅਸੀਂ ਪੁੱਛ ਪੜਤਾਲ ਕੀਤੀ ਸੀ ਪਹਿਲਾਂ, ਵਿਆਹ ਹੋਣ ਤੋਂ ਪਹਿਲਾਂ।
ਹੂੰ। ਹੂੰ। ਹਾਂ।
ਮਾੜਾ ਮੋਟਾ ਨੋਕ ਝੋਕ ਵਿੱਚ ਹੋਈ ਵੀ ਸੀ, ਕਹਿੰਦੇ ਵੀ ਉਹਦਾ ਜਿਹੜਾ ਕੁੜੀ ਦਾ ਭਰਾ ਗੋਲੀਆਂ ਵੇਚਦਾ, ਨਸ਼ੇ ਵੇਚਦਾ। ਤੇ ਹੁਣ ਆਪਾਂ ਨੂੰ ਕੁਛ ਕਹਿ ਨਹੀਂ ਸਕਦੇ ਸੀਗੇ ਆਪਾਂ, ਘਰਦਿਆਂ ਦਾ ਮਸਲਾ ਸੀਗਾ ਸਾਰਾ ਇਹਨਾਂ ਦਾ। ਗੋਲੀਆਂ ਵੇਚਦਾ ਸੀ ਉਹ, ਤੇ ਇਹਦਾ ਡੈਡੀ ਸੀ ਜਿਹੜਾ, ਉਹਨੇ ਬਸ ਇਹ ਗੱਲ ਕਹਿਤੀ ਵੀ ਮੈਂ ਕੁਛ ਖਾ ਕੇ ਮਰ ਜਾਊਂਗਾ, ਵੀ ਮੇਰੇ ਮੁੰਡੇ ਨੂੰ ਵਿਆਹ ਮੁੜ ਕੇ ਹੋਣਾ ਨਹੀਂ ਰਿਸ਼ਤਾ, ਤੁਸੀਂ ਇਹਦਾ ਰਿਸ਼ਤਾ ਕਰਵਾਓ।
ਮੰਨ ਕੇ ਚਲੋ ਜੀ, ਹੁਣ ਵੇਖ ਲਓ, ਮੈਨੂੰ ਉਹਦਾ ਮਾਂ ਪਿਓ ਕਹਿੰਦਾ ਮੁੰਡਾ ਤੁਹਾਡਾ ਚਿੱਟਾ ਲਾਉਂਦਾ, ਨਸ਼ੇ ਕਰਦਾ ਜੀ।
ਹਾਂ।
ਹੁਣ ਮੇਰੇ ਹਸਪਤਾਲ 'ਚ ਵੀਹ ਹਜ਼ਾਰ ਰੁਪਇਆ ਤਨਖਾਹ ਮਹੀਨੇ ਦੀ, ਵੀਹ ਹਜ਼ਾਰ ਮੈਂ ਵੀਹ ਹਜ਼ਾਰ 'ਚ ਮੈਂ ਪੰਜ ਹਜ਼ਾਰ ਮਸਾਂ ਖਾਂਦਾ ਜੀ, ਪੰਜ ਹਜ਼ਾਰ ਵੀ ਮੈਂ ਪੂਰਾ ਖਾਂਦਾ ਨਹੀਂ। ਮੈਂ ਲੀੜੇ ਵੀ ਨਹੀਂ ਪਾਉਂਦਾ ਏਡੇ ਮਹਿੰਗੇ ਜੀ, ਕੁੜਤੇ ਪਜਾਮੇ ਨਾਲ ਸਾਰਦਾ ਜੀ ਮੈਂ। ਉਹਦੀ ਮਾਂ ਕਹਿੰਦੀ ਨਸ਼ੇ ਕਰਦਾ ਐ ਜੋ, ਮੈਂ ਇੱਦਾਂ ਦਾ ਹੈ ਨਹੀਂ। ਉਹਦੇ ਮਾਂ ਪਿਓ ਨੂੰ ਮੈਂ ਯਾਰ ਪਹਿਲੀ ਗੱਲ ਜੀ ਹੁੰਦਾ ਮੈਂ ਰੱਖਣੀ ਵੀ ਨਹੀਂ ਚਾਹੁੰਦਾ ਜੀ। ਉਹਦੀ ਮਾਂ ਪਿਓ ਨੂੰ ਨਸ਼ਿਆਂ ਤੇ ਕਹਿ ਰਹੀ ਆ, ਲਾ ਰਹੀ ਆ, ਤੇ ਮੈਂ ਇੱਦਾਂ ਦਾ ਸੁਰ ਹੈ ਵੀ ਨਹੀਂ ਜੀ। ਕਿਵੇਂ ਉਹਦੀ ਮਾਂ ਕਹੂਗੀ, ਆਪਾਂ ਤਾਂ ਉਵੇਂ ਤਾਂ ਉਹਦੇ ਪਿੱਛੇ, ਉਹਦੀ ਮਾਂ ਪਿੱਛੇ ਲੱਗ ਕੇ ਜੀ ਆਪਾਂ ਚੱਲ ਨਹੀਂ ਸਕਦਾ।
ਅੱਛਾ।
ਸਮਝ ਗਏ? ਉਹਦੀ ਮਾਂ ਕਹਿੰਦੀ ਤੂੰ ਨਸ਼ੇ ਕਰਦਾ, ਨਸ਼ੇ ਮੇਰਾ ਕਿੱਥੇ ਮਰਜ਼ੀ ਜਾ ਕੇ ਟੈਸਟ ਕਰਾ ਲਓ ਜੀ, ਤੇ ਮੇਰਾ ਇੱਕ ਵੀ ਨਸ਼ਾ ਗਿਆ ਆਪਾਂ ਨੂੰ ਉੱਥੇ ਹੀ ਮਾਰ ਦਿਓ ਜੀ।
ਹਾਂ। ਹਾਂ। ਹਾਂ।
ਜੇ ਆਪਾਂ ਹਾਂਜੀ, ਦਾਜ ਦੇ ਵਿੱਚ ਤਾਂ ਜੀ ਐਂ ਗੱਲ ਇਹਨਾਂ ਨੇ ਕੁਛ ਵੀ ਨਹੀਂ ਲਿੱਤਾ।
ਦਾਜ ਦੇ ਵਿੱਚ ਕੀ ਕੁਝ ਦਿੱਤਾ ਇਹਨਾਂ ਨੇ? ਅੱਛਾ।
ਜਦੋਂ ਗੱਲ ਚੱਲੀ ਹੈ, ਮੈਂ ਨਾਲ ਹੀ ਗਿਆ ਸੀਗਾ ਜੀ ਜਦੋਂ ਦੇਖਣ ਕਰਨ ਗਏ ਆ ਇਹ, ਤੇ ਉਦੋਂ ਨਾ ਤਾਂ ਸ- ਆਪਾਂ ਇੱਕ ਕਹਿਣਗੇ ਵੀ ਸੂਈ ਵੀ ਨਹੀਂ ਮੰਗੀ ਦਾਜ 'ਚ, ਠੀਕ ਹੈ।
ਹਾਂ। ਹਾਂ। ਅੱਛਾ ਜੀ।
ਸਾਰੇ ਇਹ ਮਾਤਾ ਪਿਤਾ ਇਹਦੇ, ਇਹ
ਦਾਜ ਤਾਂ ਜੀ
ਹਾਂ।
ਆਪ ਸਾਰੇ ਮਿਹਨਤੀ ਆ ਬੰਦੇ, ਠੀਕ ਹੈ।
ਹਾਂ।
ਇਹਨਾਂ ਦੇ ਦੋ ਤਿੰਨ ਕਮਰੇ ਆ, ਇੱਕ ਰਸੋਈ ਹੈ ਤੇ ਵਧੀਆ ਕੰਮਕਾਰ ਕਰਦੇ ਆ ਵਿਚਾਰੇ ਵਧੀਆ, ਤੇ ਕੋਈ ਦਾਜ ਚ ਕੁਛ ਨਹੀਂ ਲੈਣ ਦੇਣ ਲੈਤਾ ਇਹਨਾਂ ਤੋਂ।
ਹਾਂ। ਹਾਂ। ਹਾਂ।
ਮੰਨ ਗਿਆ ਮੇਰਾ ਭਰਾ ਜੋ ਬਿੱਡਾਂ ਦਾ ਕੰਮ ਕਰਦਾ, ਰਿੱਕ ਕਮਰੇ ਸਾਡੇ ਬੈੱਡ ਪਿਆ, ਰਿੱਕ ਚ ਏਸੀ ਲੱਗਿਆ ਹੋਇਆ, ਅਸੀਂ ਕਿਸੇ ਤੋਂ ਕੀ ਲੈ ਕੇ ਕਰਨਾ ਜੀ?
ਅੱਛਾ। ਹਾਂ। ਹਾਂ।
ਲੀੜੇ ਧੋਣ ਵਾਲੀਆਂ ਮਸ਼ੀਨਾਂ ਦੋ ਦੋ ਪੰਜਾਹ, ਫਰਿੱਜਾਂ ਪੰਜਾਹ ਰਿੱਕ ਕਮਰੇ 'ਚ।
ਹਾਂ।
ਉਹਦਾ ਯੂੰ ਹੀ ਅਸੀਂ ਤਾਂ ਕਹਿ ਦਿੱਤਾ ਸੁੱਤ ਮੰਜਾ ਵੀ ਨਹੀਂ ਲੈਂਦੇ, ਰਜਾਈ ਤਾਂ ਲੈਣੀ ਕਿਆ, ਕੁਛ ਵੀ ਨਹੀਂ ਲੈਤਾ ਸੀ।
ਹੂੰ।
ਮ- ਉਹ ਵਿਆਹ ਮੌਕੇ ਦਿੰਦੇ ਕਿੱਦੇ ਕਹਿ ਦਿੰਦੇ ਆ, ਭਾਜੀ ਭੁੱਜੀ ਜੀ ਤਾਂ ਉਹ ਵੀ ਨਹੀਂ ਲੈਤੀ ਜੀ ਉਹਨਾਂ ਤੋਂ।
ਅੱਛਾ।
ਇੰਨਾ ਸਮਾਨ ਪਿਆ ਸੀ ਆਪਣੇ ਘਰੇ।
ਅੱਛਾ ਜੀ।
ਤੇ ਕਦੋਂ ਹੁਣ ਅੱਜ ਐਂ ਕਰਨਗੇ ਜੇ ਆਪਾਂ ਤਾਂ ਉਹਨੂੰ ਰੱਖ ਨਹੀਂ ਸਕਦੇ ਜੀ। ਮੈਂ ਤਾਂ ਬਹੁਤ ਕੁਝ ਵੇਖਿਆ ਉਹਦਾ ਵੀਡੀਓ ਕਾਲਾਂ ਤੇ ਜੀ, ਗਲਤ ਚੀਜ਼ਾਂ ਜੀ ਉਹਦੇ ਬਾਰੇ।
ਅੱਛਾ। ਹੂੰ।
ਮੈਂ ਤਾਂ ਰੱਖ ਨਹੀਂ ਸਕਦਾ ਜੀ ਉਹ ਕੁੜੀ ਨੂੰ।
ਜੀ।
ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੀਆਂ ਕੁੜੀਆਂ ਤੋਂ ਬਚ ਕੇ ਰਹੋ ਬਈ।
ਜੀ।
ਆਪਾਂ ਹਰ ਇੱਕ ਗੱਲ ਐਂ ਕਹਿੰਦੇ ਹਾਂ, ਹਰ ਇੱਕ ਨੂੰ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘਰਦਿਆਂ ਦੀ ਸਹਿਮਤੀ ਨਾਲ ਨਾ ਕਰਾਓ।
ਜੀ।
ਵਧੀਆ ਕੁੜੀ ਹੋਵੇ ਤਾਂ ਅਗਲਾ ਕਰਾ ਲੇ, ਨਹੀਂ ਇਹੋ ਜਿਹੀਆਂ ਕੁੜੀਆਂ ਵੇਖ ਕੇ ਕਰਾਵੇ ਬਈ, ਪਿੰਡ 'ਚ ਪੁੱਛ ਦੱਸ ਕੇ।
ਜੀ।
ਮੇਰੇ ਤਾਂ ਹੱਥ ਬੰਨ੍ਹ ਕੇ ਆਹ ਬੇਨਤੀ ਹੈ ਜੀ।
ਜੀ।
ਬਸ ਜਿੱਥੋਂ ਤੱਕ ਮੈਨੂੰ ਲੱਗਦਾ ਜੀ, ਜਿਹੜਾ ਅਰੇਂਜ ਮੈਰਿਜ ਹੈ ਉਹ ਬਾਹਰ ਤਾਂ ਆਪਾਂ ਕਿਸੇ ਕੱਲੀ ਕੁੜੀ ਨੂੰ ਵਿਆਹੀ ਵਿਆਹੀ ਵੀ ਜਿਹੜੀ ਬਹੂ ਆ ਉਹਨੂੰ ਆਪਾਂ ਕੱਲੀ ਨੂੰ ਕਿਤੇ ਨਾ ਤਾਂ ਜੌਬ ਤੇ ਲਾਓ ਤੇ ਨਾ ਹੀ ਕਿਸੇ ਪਾਸੇ ਆਪਾਂ ਭੇਜੋ, ਠੀਕ ਹੈ। ਘਰ ਦਾ ਕੰਮ ਕਰਵਾ ਲਓ, ਇੰਨਾ ਹੀ ਬਹੁਤ ਹੈ। ਜੇ ਜੌਬ ਤੇ ਕੰਮ ਕਰਨਾ ਹੈ ਤੁਸੀਂ ਆਪ ਨਾਲ ਚੱਲੋ, ਸਾਥ ਦੋਨਾਂ ਦਾ ਸਾਥ ਬਣਿਆ ਰਹਿੰਦਾ ਜੀ।
ਜੀ।
ਹੁਣ ਮੇਰੇ ਘਰਦਿਆਂ ਨੇ ਤਾਂ ਜੀ ਐਂ ਕੀਤਾ ਸੀ ਰਿਸ਼ਤਾ, ਕੁੜੀ ਨਾਲ ਮੇਰਾ ਵਿਆਹ ਕੀਤਾ ਸੀ, ਪੜ੍ਹੀ ਲਿਖੀ ਬਾਹਲੀ ਆ, ਸਿਆਰ ਆ ਕੁੜੀ।
ਹੂੰ। ਹਾਂ।
ਤੇ ਸਿਆਰ ਕਾਹਦੀ ਆ ਜੀ, ਸਾਨੂੰ ਤਾਂ ਸੂਲੀ ਤੇ ਟੰਗੀ ਬੈਠੀ ਆ ਉਹ। ਵਾ ਪੜ੍ਹੀ ਲਿਖੀ ਕਰਕੇ ਹੀ ਲੈ ਲਈ ਸਾਡੇ ਘਰਦਿਆਂ ਨੇ। ਇਹ ਤਾਂ ਅਨਪੜ੍ਹ ਕੁੜੀ ਹੁੰਦੀ ਵੀ ਸਿਆਣੀ ਆ, ਨਾਲੇ ਹੁੰਦੀ ਨਿਵਰਤ ਆ ਉਹਦੀ ਵਧੀਆ ਕੁੜੀ ਦੀ। ਐਵੇਂ ਲੋਕ ਕਹਿੰਦੇ ਆ ਇੰਨੀ ਪੜ੍ਹੀ ਲਿਖੀ ਲੈਣੀ ਆ, ਪਲਾ ਇੰਨੇ ਵਾਲੀ ਜੌਬ ਕਰਾਵਾਂਗੇ ਐਂ। ਅੱਜ ਤੋਂ ਬਾਅਦ ਵੀ ਪੜ੍ਹੀਆਂ ਲਿਖੀਆਂ ਕੁੜੀਆਂ 'ਚ ਕੋਈ ਨਹੀਂ ਪਿਆ, ਅਨਪੜ੍ਹ ਕੁੜੀ ਲਵੇ ਤੇ ਨਾ ਇਹਨਾਂ ਭੋਲਾ ਸਰੀਰ ਹੁੰਦਾ ਕੁੜੀਆਂ ਦਾ, ਪੜ੍ਹੀਆਂ ਲਿਖੀਆਂ 'ਚ ਕੋਈ ਫਾਇਦਾ ਨਹੀਂ ਜੀ ਅੱਜ ਕੱਲ੍ਹ।
ਹੂੰ।
ਇਹੀ ਗੱਲ ਮੈਂ ਇਹਨੂੰ ਸਮਝਾਉਂਦਾ ਹੁੰਦਾ ਸੀਗਾ ਜੀ।
ਹੂੰ।
ਮੈਂ ਕਹਿੰਦਾ ਸੀ ਆਪਾਂ ਪੜ੍ਹੀਆਂ ਲਿਖਿਆਂ ਦਾ ਕੋਈ ਫਾਇਦਾ ਨਹੀਂਗਾ, ਵੀ ਸਿੰਪਲ ਘਰ ਤੇ ਕੋਈ ਧੀ ਹੋਵੇ ਆਪਾਂ ਉਹ ਲੈ ਆਵਾਂਗੇ।
ਹੂੰ। ਹੂੰ।
ਤੇ ਪਰ ਉਹ ਜਦੋਂ ਵਿਆਹ ਕੇ ਆ ਗਈ ਸੀ ਇੱਥੇ, ਉਹ ਇੰਨੀ ਕੁ ਮਤਲਬ ਹੋਸ਼ੇਬਾਜ਼ੀ 'ਚ ਸੀਗੀ ਵੀ ਮੈਂ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਆ। ਇਸ ਤਰ੍ਹਾਂ ਬਹੁਤ ਰੌਲਾ ਪਾਇਆ ਸੀ ਉਹਨੇ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂਗਾ। ਪਰ ਉਹ ਦੇਖੋ ਜੀ ਹੁਣ ਪੜ੍ਹਾਈ ਦਾ ਸਾਨੂੰ ਕੀ ਸਬਕ ਸਿਖਾ ਕੇ ਗਈ ਹੈ, ਹਨਾ।
ਹੁਣ ਮੰਨ ਕੇ ਚੱਲੋ ਜੀ, ਅਸੀਂ ਇਕੱਠੇ ਹੀ ਲੱਗੇ ਸੀ ਹਸਪਤਾਲ 'ਚ।
ਹਾਂ।
ਮੈਂ ਤਾਂ ਹੁਣ ਝਾੜੂ ਲਾਉਂਦਾ ਸੀ, ਆਪਾਂ ਤਾਂ ਐਵੇਂ ਕਹੇ ਐਡੀ ਤਕੜੀ ਜੌਬ ਹੈ ਨਹੀਂ ਸੀ ਆਪਣੀ ਤਾਂ ਜੀ।
ਹਾਂ।
ਤੇ ਹੁਣ ਉਹ ਕੁੜੀ ਸੀ ਕਿਹੜੀ, ਮੇਰੀ ਤਨਖਾਹ ਸੀ ਵੀਹ ਦਸ ਹਜ਼ਾਰ ਤਨਖਾਹ ਸੀ ਮੇਰੀ, ਉਹ ਹੁਣ ਵੀਹ ਹਜ਼ਾਰ ਕਰਤੀ ਸੀ ਹੁਣ ਜੀ ਮੇਰੀ।
ਤੇਰੀ ਤਨਖਾਹ ਕਿੰਨੀ ਸੀਗੀ? ਅੱਛਾ। ਵੀ ਨਾਲੇ ਕਹਿੰਦੇ ਉੱਨੀ ਹਜ਼ਾਰ ਸੀਗੀ।
ਹੁਣ ਮੇਰੀ ਵੀਹ ਹਜ਼ਾਰ ਕਰਤੀ ਸੀ ਜੀ ਉਹਨਾਂ ਨੇ ਕਦੋਂ ਮੇਰਾ ਵਿਆਹ ਹੋ ਗਿਆ।
ਅੱਛਾ।
ਮੈਂ ਬਹੁਤ ਟਾਈਮ ਦਾ ਲੱਗਿਆ ਸੀ ਜੀ, ਕਿਹੜੇ ਹਸਪਤਾਲ ਆ ਮਾਲਕ ਦਾ, ਉਹਦੇ ਨਾਲ ਮੇਰੀ ਪੂਰੀ ਬਣੀ ਉੱਠਣੀ ਸੀ, ਛੋਟਾ ਹੁੰਦਾ ਹੀ ਲੱਗਿਆ ਹੋਇਆ ਸੀ ਜੀ ਮੈਂ ਉੱਥੇ।
ਹਾਂ। ਹਾਂ। ਅੱਛਾ। ਤੂੰ ਪੜ੍ਹਿਆ ਕਿੰਨਾ?
ਤੇ ਉਹ ਮੈਂ ਤਾਂ ਜੀ ਨੌਵੀਂ ਛੱਡ ਗਿਆ ਸੀ ਜੀ, ਤੇ ਮੈਨੂੰ ਉਹਨਾਂ ਨੇ ਪੱਕਾ ਹੀ ਰੱਖ ਲਿਆ ਸੀ।
ਅੱਛਾ।
ਉਹਦੇ ਮੁੰਡੇ ਨਾਲ ਲਿਹਾਜ਼ ਹੁੰਦੀ ਸੀ ਮੇਰੀ, ਉਹ ਕਹਿੰਦੇ ਸਾਡੇ ਤੋਂ ਉਹਦੇ 'ਚ ਰਹਿ, ਹਸਪਤਾਲ 'ਚ ਰਹਿ ਪਾ, ਤੇ ਉੱਥੇ ਮੈਂ ਰਹਿ ਪਿਆ।
ਅੱਛਾ। ਅੱਛਾ ਜੀ।
ਤੇ ਉਹ ਕੁੜੀ ਹੁੰਦੀ ਸੀ ਕਿਹੜੀ ਨਕਲ ਲੈਂਦੇ ਆ, ਕਹਿੰਦੇ ਬਾਹਲੀ ਪੜ੍ਹੀ ਲਿਖੀ ਵੀ ਆ, ਕਿਵੇਂ ਹੁਣ ਕਿਸੇ ਬੁੜੀ ਦੇ ਜਵਾਕ ਹੋ ਗਿਆ, ਉਹਦੇ ਗਲਤ ਸਾਈਨ ਕਰਤੇ। ਉਹ ਕੁੜੀ ਦਾ ਗਾਂਹ ਵਾਲੇ ਗਰੀਬ ਘਰਾਂ ਨੂੰ ਇੰਨਾ ਤਪਾਉਂਦੀ ਸੀ ਨਾ, ਉਹ ਕੁੜੀ ਗੱਲਾਂ ਹੀ ਛੱਡ ਦੂ ਜੀ।
ਹਾਂ।
ਕਿਸੇ ਦੇ ਗਲਤ ਸਾਈਨ ਕਰਤੇ ਜਵਾਕ ਦੇ ਜਾਂ ਬੱਚੇ ਦੇ, ਉਹ ਵਿਚਾਰੇ ਮਹੀਨਾ ਮਹੀਨਾ ਤੇ ਜਾਪਦੇ ਫਿਰਦੇ ਰਹਿੰਦੇ ਸੀ।
ਹਾਂ।
ਇਹੋ ਜਿਹੀ ਕੁੜੀ ਸੀ ਇਹ।
ਅੱਛਾ, ਜਨਮ ਸਰਟੀਫਿਕੇਟ ਨੂੰ।
ਹਾਂ, ਇਹੋ ਜਿਹੀ ਕੁੜੀ ਸੀ ਜੀ ਉਹ।
ਅੱਛਾ। ਅ,
ਬਾਕੀ ਜੀ ਇਹ ਜਿਹੜਾ ਇਹ ਬਾਈ ਲੱਗਿਆ ਸੀ ਉਹਦੇ ਨਾਲ, ਡਾਕਟਰ ਦੇ ਨਾਲ, ਛੋਟੇ ਹੁੰਦੇ ਤੋਂ ਚੱਲ ਕੰਮ ਕਰਦਾ ਸੀਗਾ।
ਹਾਂ। ਹਾਂਜੀ।
ਤੇ ਝਾੜੂ ਪੋਚੇ ਦੇ ਨਾਲ ਨਾਲ ਇਹ ਉਹਦੀ ਗੱਡੀ ਵੀ ਚਲਾ ਲੈਂਦਾ ਸੀਗਾ ਜੀ। ਕਿਤੇ ਆੜੇ ਥੋੜੇ ਕੰਮਕਾਰ ਕਿਤੇ ਜਾਣਾ ਡਾਕਟਰ ਸਾਹਿਬ ਨੇ, ਉੱਥੇ ਇਹ ਨਾਲ ਜਾਂਦਾ ਸੀਗਾ ਜੀ ਡਰਾਈਵਰ ਦੇ ਤੌਰ ਤੇ।
ਹੁਣ ਮੰਨ ਕੇ ਚੱਲੋ ਜੀ, ਹੁਣ ਆਪਾਂ ਹਸਪਤਾਲ 'ਚ ਜਾੜੋ ਜੇ ਤੇ ਉਹਨਾਂ ਨੂੰ ਆਪਣੀ ਚੜ੍ਹਾਈ ਪੁੱਛ ਲਓ ਜੀ ਤੇ ਕੁੜੀ ਦੀ ਪੁੱਛ ਲਓ ਜੀ।
ਹਾਂ।
ਉਹ ਕੁੜੀ ਦੀ ਚੜ੍ਹਾਈ ਐ ਸੀ ਜੀ, ਨੱਕ ਲੈਂਦੇ ਆ, ਉਹਨੂੰ ਆਉਂਦਾ ਹੀ ਨਹੀਂ ਸੀ, ਕੁਛ ਵੀ ਨਹੀਂ ਆਉਂਦਾ ਸੀ।
ਹੂੰ।
ਡਾਕਟਰਾਂ ਨਾਲ ਵੀ ਧੱਕੇ ਨਾਲ ਕਈ ਵਾਰ ਤਾਂ ਡਾ- ਉਹਨੂੰ ਸਾਈਨ ਆਉਂਦੇ ਨਹੀਂ ਸੀ ਕਿਹੜੇ, ਡਾਕਟਰ ਆਪ ਕਰਕੇ ਦਿੰਦੇ ਸੀ ਉਹ ਕੁੜੀ ਨੂੰ ਸਾਈਨ। ਆਪਾਂ ਕੈਮਰੇ ਮੂਹਰੇ ਸਹੀ ਗੱਲ ਦੱਸਦੇ ਆ, ਗਲਤ ਗੱਲ ਆਪਾਂ ਦੱਸਦੇ ਨਹੀਂ ਕੈਮਰੇ ਮੂਹਰੇ। ਉਹ ਕੁੜੀ ਇਹੋ ਜਿਹੀ ਸੀ ਬਈ, ਲੋਕਾਂ ਦੇ ਉਹਨੇ ਇੰਨੇ ਘਰ ਉਜਾੜੇ ਆ, ਕਈ ਜਿਹੀ ਕੁੜੀ ਸੀ ਉਹ ਤੇ ਕਿਹੜੀ ਉਹ ਜਵਾਕਾਂ ਦਾ ਨਹੀਂ ਛੋਟਾ ਛੋਟਾ, ਮੇਰੀ ਤਾਂ ਉਹਨੇ ਬਣਨਾ ਹੀ ਕੀ ਸੀ ਯਾਰ ਉਹਨੇ ਉਹ ਕੁੜੀ ਨੇ ਤਾਂ।
ਜੀ।
ਅ, ਦੇਖੋ ਜੀ, ਜਿਹੜਾ ਹੁਣ ਮੁੱਦਾ ਹੈਗਾ ਵੀ ਇਹਦੇ ਤੇ ਜਿਹੜਾ ਚਾਰ ਸੌ ਅਠਾਨਵੇਂ ਦਾ ਪਰਚਾ ਕਰਵਾਇਆ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਇਹ ਕਿਉਂ ਕਰਵਾਇਆ?
ਹੂੰ। ਹੂੰ।
ਨਾ ਤਾਂ ਇਹਨਾਂ ਨੇ ਵਿਚਾਰਿਆਂ ਨੇ ਕੁਝ ਲੈਣ ਦੇਣ ਲੈਤਾ ਹੈ। ਉਹ ਸਾਡੇ ਕੋਲ ਸਾਰੇ ਪ੍ਰੂਫ ਪਏ ਆ, ਜਿੰਨਾ ਵੀ ਅ, ਵਿਆਹ ਦਾ ਪ੍ਰੂਫ ਹੈਗਾ ਸਾਰਾ ਸਾਡੇ ਕੋਲੇ ਪਿਆ ਹੈ।
ਹੂੰ। ਹੂੰ। ਹੂੰ।
ਨਾ ਇਹਨਾਂ ਨੇ ਕੋਈ ਦਾਜ ਲੈਤਾ, ਨਾ ਕੋਈ ਮੰਗ ਕੀਤੀ ਹੈ, ਨਾ ਕੋਈ ਗੱਡੀ ਮੋਟਰਸਾਈਕਲ ਲੈਤਾ, ਕੁਝ ਵੀ ਨਹੀਂ ਲੈਤਾ। ਇਹ ਬਸ ਐ ਵੀ ਧੋਖੇ ਧੜੀ ਵਾਲਾ ਕੰਮ ਹੋ ਗਿਆ ਜੀ। ਇਹਦੇ ਉੱਤੇ ਅ, ਜਾਣ ਕੇ ਪਰਚਾ ਲਵਾਇਆ ਉਹਨਾਂ ਨੇ ਚਾਰ ਸੌ ਅਠਾਨਵੇਂ ਦਾ। ਆਪਾਂ ਤਾਂ ਇਹੀ ਕਹਿੰਦੇ ਆ ਵੀ ਇਹ ਚਾ- ਜਿਹੜਾ ਚਾਰ ਸੌ ਅਠਾਨਵੇਂ ਦਾ ਪਰਚਾ ਪਵਾਇਆ ਉਹ ਕਟਾਇਆ ਜਾਵੇ, ਰੱਦ ਕਰਵਾਇਆ ਜਾਵੇ।
ਹੂੰ।
ਮੇਰੀ ਤਾਂ ਵੀ ਹੱਥ ਬੰਨ੍ਹ ਕੇ ਐਂ ਬੇਨਤੀ ਆ, ਨਾਲੇ ਤਾਂ ਉਹਦੀ ਮਾਂ ਤੇ ਤੇ ਨਾਲੇ ਉਹਦੇ ਪਿਓ ਤੇ। ਉਹਦਾ ਪਿਓ ਦਾ ਵਿਚਾਰਾ ਪੱਧਰਾ ਪੌਦਾ ਦਾ ਐਵੇਂ ਤੈਨੂੰ ਨਿਜ਼ਾਮ ਆਪਾਂ ਲਾਜੀ ਨਾ ਉਹਦੀ ਪਿਓ ਤੇ ਤੇ ਜੀ।
ਹੂੰ।
ਮੈਂ ਤਾਂ ਹੱਥ ਬੰਨ੍ਹ ਕੇ ਕਹਿੰਦਾ, ਇਹੋ ਜਿਹੀਆਂ ਕੁੜੀਆਂ ਤੋਂ ਬਚੋ ਬਈ, ਕੋਈ ਫਾਇਦਾ ਨਹੀਂ ਇਹੋ ਜਿਹੀਆਂ ਕੁੜੀਆਂ ਤੇ।
ਹੂੰ। ਹੂੰ।
ਘਰਦਿਆਂ ਨੂੰ ਵੀ ਪੁੱਛ ਦੱਸ ਕੇ ਉਹਨਾਂ ਨੂੰ ਕਹੋ ਵਧੀਆ ਕੁੜੀ ਦਾ ਜੀ ਮੈਨੂੰ ਵਿਖਾਓ ਪਹਿਲਾਂ, ਮੈਂ ਤਾਂ ਫੇਰ ਵਿਆਹ ਕਰਾਉਂਗਾ।
ਹੂੰ।
ਪਹਿਲਾਂ ਸਾਈਡ ਤੇ ਲਿਜਾ ਕੇ ਕੁੜੀ ਨੂੰ ਪੁੱਛੇ ਵੀ ਤੂੰ ਮੇਰੇ ਨਾਲ ਸਹਿਮਤ ਆ, ਕੋਈ ਤੈਨੂੰ ਧੱਕੇ ਨਾਲ ਵਿਆਹ ਤਾਂ ਨਹੀਂ ਕਰ ਰਹੇ?
ਹੂੰ।
ਤੇ ਉਹਨੇ ਕਹਤਾ ਵੀ ਮੈਂ ਵਧੀਆ ਤੇਰੇ ਨਾਲ ਰਹਿਣਾ ਚਾਹੁੰਦੀ ਆ, ਫੇਰ ਕਰਾਵੇ।
ਹੂੰ। ਹੂੰ।
ਤੇ ਐਵੇਂ ਮੈਂ ਤੇ ਝੂਠੇ ਇਲਜ਼ਾਮ ਲਾਈ ਜਾਂਦੇ ਸੀ, ਚਿੱਟਾ ਲਾਉਂਦਾ, ਐਂ ਲਾਉਂਦਾ। ਆਪਾਂ ਨੂੰ ਕਦੋਂ ਮਰਜ਼ੀ ਭਾਵੇਂ ਦੋ ਸਾਲਾਂ ਨੂੰ ਟੈਸਟ ਕਰਾ ਲਓ ਜੀ, ਭਾਵੇਂ ਕਿੱਥੇ ਜਾ ਕੇ ਮਰਜ਼ੀ ਕਰਾ ਲਓ ਜੀ ਆਪਣੇ ਟੈਸਟ, ਆਪਣੇ 'ਚ ਇੱਕ ਵੀ ਨਸ਼ਾ ਨਿਕਲਿਆ ਆਪਾਂ ਨੂੰ ਸਹੁੰ ਲੱਗੇ ਕਾਹਦੀ ਮਰਜ਼ੀ। ਆ ਹਨੇਰਾ ਹੋਇਆ ਆਪਾਂ ਨੂੰ ਹਨੇਰਾ ਮੱਥੇ ਲੱਗਦਾ ਆਪਣੇ, ਕਿਹੜਾ ਗੱਪ ਮਾਰੇ ਆ, ਟੈਂਕੀ ਲੱਗਦੀ ਹੈ ਮੱਥੇ ਆਪਣੇ, ਆਪਾਂ ਇਹੋ ਜਿਹਾ ਗੱਪ ਮਾਰੇ ਜੇ। ਇਹੋ ਕੁੜੀਆਂ ਤੋਂ ਬਚੋ। ਧੰਨ।